ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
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 ਖਾਲਸਾ,
ਖਾਲਸਾ, ਵਾਹਿਗੁਰੂ
ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ। ਤਿਲੰਗ ਮਹੱਲਾ ਨਾਵਾ। ਹਰ ਜਸ ਰੇ ਮਨਾ ਗਾਇ ਲੈ, ਜੋ ਸੰਗੀ ਹੈ ਤੇਰੋ। ਅਵਸਰ ਬੀਤਿਓ ਜਾਤ ਹੈ, ਕਹਿਓ ਮਾਨ ਲੈ ਮੇਰੋ। ਰਹਾਉ। ਸੰਪਤ ਰਾਥ ਧਨ ਰਾਜ ਸਿਓ, ਆਤ ਨੇਹੁ ਲਗਾਇਓ। ਕਾਲ ਫਾਸ ਜਬ ਗਲ ਪਰੀ, ਸਭ ਭਇਓ ਪਰਾਇਓ। ਗਲ ਪੋਲਾ ਹੀ ਬੋਲਣਾ ਹੈ। ਜਾਨ ਬੂਝ ਕੈ ਬਾਵਰੇ, ਤੈ ਕਾਜ ਬਿਗਾਰਿਓ। ਤੈ ਪਦ ਤੇ ਯਮਕ ਲਾ ਦੇਣੀ ਹੈ। ਪਾਪ ਕਰਤ ਸੁਖ ਚਿਉ ਨਹੀਂ, ਨਹਿ ਗਰਭ ਨਿਵਾਰਿਓ। ਇਸ ਕੱਚਿਓ ਨਹੀਂ ਕਹਿਣਾ, ਪਾਪ ਕਰਤ ਸੁਖ ਚਿਉ ਨਹੀਂ, ਇੱਥੇ ਵਿਸਰਾਮ, ਨਹਿ ਗਰਭ ਨਿਵਾਰਿਓ। ਜਿਹ ਵੇਦ ਗੁਰ ਉਪਦੇਸਿਆ, ਸੋ ਸੁਨ ਰੇ ਭਾਈ। ਸੋ ਸੁਨ, ਇੱਥੇ ਠਮਕ ਲੱਗ ਜੇਗੀ, ਰੇ ਭਾਈ। ਨਾਨਕ ਕਹਿਤ ਪੁਕਾਰ ਕੈ, ਗਹੋ ਪ੍ਰਭ ਸਰਨਾਈ। ਗਹੁ ਪਦ ਤੇ ਯਮਕ ਲਾ ਦੇਣੀ ਹੈ।
ਤਿਲੰਗ ਬਾਣੀ ਭਗਤਾ ਕੀ ਕਬੀਰ ਜੀ। ਤਿਲੰਗ ਬਾਣੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਵੇਦ ਕਤੇਬ ਇਫਤਰਾ ਭਾਈ, ਦਿਲ ਕਾ ਫਿਕਰ ਨ ਜਾਏ।
ਹਾਂਜੀ, ਇਹ ਵਿਸਰਾਮ ਇਸੇ ਤਰ੍ਹਾਂ ਲਾਉਣਾ ਹੈ। ਵੇਦ ਕਤੇਬ ਇਫਤਰਾ ਭਾਈ, ਇੱਥੇ ਵਿਸਰਾਮ, ਦਿਲ ਕਾ ਫਿਕਰ ਨ ਜਾਏ।
ਟੁਕ ਦਮ ਕਰਾਰੀ ਜੋ ਕਰਹੁ, ਹਾਜ਼ਰ ਹਜੂਰ ਖੁਦਾਏ।
ਟੋਕ ਦਮ ਕਰਾਰੀ ਜੋ ਕਰੋ, ਇੱਥੇ ਵਿਸਰਾਮ, ਹਾਜ਼ਰ ਹਜੂਰ ਖੁਦਾਏ। ਇਹ ਹਾਜ਼ਰ ਜੱਜੇ ਦੀ ਸਿਹਾਰੀ ਨਾਲ ਉਚਾਰਨ ਕਰਨਾ ਹੈ, ਹਾਜ਼ਰ ਹਜੂਰ ਖੁਦਾਏ।
ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹਿ।
ਬੰਦੇ, ਇੱਥੇ ਯਮਕ ਲਾ ਦੇਣੀ ਹੈ। ਖੋਜ ਦਿਲ ਹਰ ਰੋਜ਼, ਇੱਥੇ ਵਿਸਰਾਮ, ਨਾ ਫਿਰ ਪਰੇਸ਼ਾਨੀ ਮਾਹੀ।
ਇਹ ਜੋ ਦੁਨੀਆ ਸਿਹਰ ਮੇਲਾ।
ਹਾਂਜੀ, ਸਿਹਰ, ਸਿਹਰ ਉਚਾਰਨ ਕਰਨਾ, ਛੇਤੀ ਸਿਹਰ ਲਾ ਲਾ ਕੇ ਨਹੀਂ ਬੋਲਣਾ।
ਇਹ ਜੋ ਦੁਨੀਆ ਸਿਹਰ ਮੇਲਾ ਦਸਤਗੀਰੀ ਨਾਹਿ।
ਇਸੇ ਤਰ੍ਹਾਂ ਜਿਸ ਤਰ੍ਹਾਂ ਉਚਾਰਨ ਕੀਤਾ ਗਿਆ, ਇਹ ਈੜੀ ਸਿਆਰੀ ਹਾਹਾ ਇਹ ਬੋਲਣਾ ਹੈ। ਜੇ ਈੜੀ ਲਾਂ ਹਾਹਾ ਹੋਵੇ ਫਿਰ ਇਹ, ਜੇ ਈੜੀ ਲਾਂ ਹਾਹੇ ਲਾਂ ਹੋਵੇ ਫਿਰ ਇਹ। ਇਸ ਤਰ੍ਹਾਂ ਇਹ ਸਾਰੇ ਪਦ ਸ਼ੁੱਧ ਕਰਨੇ ਹਨ।
ਰਹਾਉ। ਦਰੋਗ ਪੜ ਪੜ ਖੁਸ਼ੀ ਹੋਏ ਬੇਖਬਰ ਬਾਦ ਬਕਾਹਿ।
ਦਰੋਗ ਪੜ ਪੜ, ਇੱਥੇ ਠਮਕ, ਖੁਸ਼ੀ ਹੋਏ, ਇੱਥੇ ਵਿਸਰਾਮ, ਬੇਖਬਰ ਬਾਦ ਬਕਾਹੀ।
ਹੱਕ ਸੱਚ ਖਾਲਕ ਖਲਕ ਮਿਆਨੇ ਸਿਆਮ ਮੂਰਤ ਨਾਹਿ।
ਹੱਕ ਸੱਚ ਖਾਲਕ, ਇੱਥੇ ਠਮਕ, ਖਲਕ ਮਿਆਨੇ, ਇੱਥੇ ਵਿਸਰਾਮ, ਸਿਆਮ ਮੂਰਤ ਨਾਹਿ।
ਅਸਮਾਨ ਮਿਆਨੇ ਲਹੰਗ ਦਰਿਆ ਗੁਸਲ ਕਰਦਨ ਬੂਦ।
ਹਾਂਜੀ, ਇਹ ਮਿਆਨੇ ਉਚਾਰਨ ਕਰਨਾ। ਮੰਮੇ ਸਿਆਰੀ ਐੜੇ ਕੰਨਾ ਨੰਨੇ ਲਾਂ ਹੇਠਾਂ ਦਾ ਯਈਆ ਹੈ ਮੰਮੇ ਦੇ। ਅਸਮਾਨ ਮਿਆਨੇ ਲਹੰਗ ਦਰਿਆ, ਇੱਥੇ ਵਿਸਰਾਮ। ਗੁਸਲ ਕਰਦਨ, ਕਰਦਨ ਪਾਠ ਇਕੱਠਾ ਹੀ ਕਰਨਾ ਹੈ, ਕਰਦ ਨਾ ਬੂਦ, ਇਹ ਇਸ ਤਰ੍ਹਾਂ ਨਹੀਂ ਕਰਨਾ। ਮੁੱਖ ਪਾਠ ਗੁਸਲ ਕਰਦਨ ਬੂਦ।
ਕਰ ਫਕਰ ਦਾਇਮ ਲਾਏ ਚਸ਼ਮੇ।
ਕਰ ਫੱਕਰ ਦਾਇਮ, ਫੱਕਰ ਕਸ ਕੇ ਬੋਲਣਾ ਹੈ। ਕਰ ਫੱਕਰ ਦਾਇਮ ਲਾਏ ਚਸ਼ਮੇ, ਇੱਥੇ ਵਿਸਰਾਮ।
ਕਰ ਫਕਰ ਦਾਇਮ ਲਾਏ ਚਸ਼ਮੇ ਜਹ ਤਹ ਮੌਜੂਦ। ਅੱਲਾਹ ਪਾਕੰ ਪਾਕ ਹੈ ਸਕ ਕਰਹੁ ਸਕ ਕਰੋ ਜੇ ਦੂਸਰ ਹੋਏ।
ਅੱਲਾਹ ਪਾਕੰ ਪਾਕ ਹੈ, ਇੱਥੇ ਵਿਸਰਾਮ। ਸੱਕ ਕਰੋ, ਸੱਕ ਕਸ ਕੇ ਬੋਲਣਾ ਹੈ। ਸੱਕ ਕਰੋ ਜੇ ਦੂਸਰ ਹੋਏ।
ਕਬੀਰ ਕਰਮ ਕਰੀਮ ਕਾ ਉਹ ਕਰੈ ਜਾਣੈ ਸੋਇ।
ਇਸੇ ਤਰ੍ਹਾਂ ਉਹ ਉਚਾਰਨ ਕਰਨਾ, ਊੜਾ ਬੰਦ ਮੂੰਹ ਵਾਲਾ ਔਂਕੜ ਹੈ, ਹਾਹੀ ਦੇ ਵੀ ਔਂਕੜ ਹੈ, ਉਹ ਨਹੀਂ ਕਹਿ ਦੇਣਾ ਊੜਾ ਖੁੱਲੇ ਮੂੰਹ ਵਾਲਾ ਹਾਹੀ ਊੜਾ, ਉਹ ਕਰੈ ਜਾਣੈ ਸੋਏ।
ਨਾਮਦੇਵ ਜੀ ਮੈਂ ਅੰਧਲੇ ਕੀ ਟੇਕ।
ਇਸ ਇਹ ਇਕੱਠਾ ਨਹੀਂ ਕਹਿ ਦੇਣਾ ਨਾਮ ਦੇਵ ਜੀ, ਦੇਵ ਜੀ ਨਹੀਂ ਕਹਿਣਾ, ਨਾਮਦੇਵ ਜੀ, ਇਸ ਤਰ੍ਹਾਂ ਬੋਲਣਾ।
ਮੈਂ
ਨਾਮਦੇਵ ਜੀ ਮੈਂ ਮੈਂ ਅੰਧਲੇ ਕੀ ਟੇਕ,
ਮੈਂ।
ਤੇਰਾ ਨਾਮ ਖੁੰਦਕਾਰਾ।
ਮੈਂ ਅੰਧਲੇ ਕੀ ਟੇਕ, ਇੱਥੇ ਵਿਸਰਾਮ। ਤੇਰਾ ਨਾਮ ਖੁੰਦਕਾਰਾ, ਇਹਨੂੰ ਖੁੰਦਕਾਰਾ ਨਹੀਂ ਕਹਿ ਦੇਣਾ, ਦੱਦੇ ਨਾਲ ਬੋਲਣਾ ਖੁੰਦਕਾਰਾ।
ਮੈਂ ਗਰੀਬ ਮੈਂ ਮਸਕੀਨ ਤੇਰਾ।
ਮੈਂ ਗਰੀਬ ਮੈਂ ਮਸਕੀਨ, ਇੱਥੇ ਵਿਸਰਾਮ ਹੈ।
ਤੇਰਾ ਨਾਮ ਹੈ।
ਤੇਰਾ ਨਾਮ ਹੈ ਆਧਾਰਾ। ਰਹਾਉ।
ਕਰੀਮ
ਕਰੀਮਾ ਰਹੀਮਾ ਅੱਲਾਹ ਤੂੰ ਗਨੀ।
ਕਰੀਮਾ ਰਹੀਮਾ, ਕਰੀਮਾ ਰਹੀਮਾ ਨਹੀਂ ਕਹਿਣਾ ਕਸ ਕੇ, ਕਰੀਮਾ ਰਹੀਮਾ, ਇੱਥੇ ਵਿਸਰਾਮ।
ਕਰੀਮਾ ਕਰੀਮਾ ਰਹੀਮਾ।
ਅੱਲਾਹ ਤੂੰ ਗਨੀ।
ਕਰੀਮਾ ਰਹੀਮਾ ਰਹੀਮ ਕਰੀਮ।
ਕਰੀਮਾ ਰਹੀਮਾ ਅੱਲਾਹ ਤੂੰ ਗਨੀ।
ਅਲਾਹ ਨਹੀਂ ਕਹਿਣਾ, ਅੱਲਾਹ ਤੂੰ, ਇੱਥੇ ਠਮਕ ਲੱਗ ਜਾਏਗੀ।
ਅੱਲਾਹ ਤੂੰ ਗਨੀ। ਹਾਜ਼ਰਾ ਹਜੂਰ ਦਰ ਪੇਸ਼ ਤੂੰ ਮਨੀ।
ਦਰ ਪੇਸ਼ ਤੂੰ, ਇੱਥੇ ਠਮਕ ਲਾ ਦੇਣੀ ਹੈ। ਹਾਜ਼ਰਾ ਹਜੂਰ, ਇੱਥੇ ਵਿਸਰਾਮ ਹੈ। ਦਰ ਪੇਸ਼ ਤੂੰ ਮਨੀ।
ਦਰਿਆਉ ਤੂੰ ਦੇਹੰਦ ਤੂੰ ਬਿਸਿਆਰ ਤੂੰ ਧਨੀ।
ਦਰਿਆਉ ਤੂੰ ਦਿਹੰਦ ਤੂੰ, ਇੱਥੇ ਵਿਸਰਾਮ। ਬਿਸਿਆਰ ਤੂੰ ਧਨੀ।
ਦੇਹ ਲੇਹ ਏਕ ਤੂੰ ਦਿਗਰ ਕੋ ਨਹੀਂ।
ਦਿਗਰ ਕੋ ਨਹੀਂ।
ਤੂੰ ਦਾਨਾ ਤੂੰ ਬੀਨਾ ਮੈਂ ਵਿਚਾਰ ਕਿਆ ਕਰੀ।
ਮੈਂ ਵਿਚਾਰ ਕਿਆ ਕਰੀ।
ਮੈਂ ਵਿਚਾਰ ਕਿਆ ਕਰੀ।
ਨਾਮੇ ਤੇ ਸੁਆਮੀ ਬਖਸ਼ ਬਖਸ਼ੰਦ ਤੂੰ ਹਰੀ।
ਬਖਸ਼ੰਦ ਤੂੰ ਹਰੀ। ਹਲੇ ਯਾਰਾਂ ਹਲੇ ਯਾਰਾਂ ਖੁਸ਼ਖਬਰੀ, ਇਹ ਹੱਲੇ ਨਹੀਂ ਬੋਲਣਾ, ਧਿਆਨ ਨਾਲ ਪਾਠ ਉਚਾਰਨ ਕਰਨਾ।
ਹਰੇ
ਆਮ ਪਾਠੀ ਸਿੰਘ ਹੱਲੇ ਯਾਰਾਂ ਹੱਲੇ ਯਾਰਾਂ ਕਹਿੰਦੇ ਨੇ, ਪੋਲਾ ਉਚਾਰਨ ਕਰਨਾ ਹੈ। ਹਲੇ ਯਾਰਾਂ ਹਲੇ ਯਾਰਾਂ, ਇੱਥੇ ਵਿਸਰਾਮ। ਖੁਸ਼ਖਬਰੀ ਪਾਠ ਇਕੱਠਾ ਹੀ ਹੈ, ਛੇਤੀ ਬੋਲਣਾ ਹੈ। ਬਲ ਬਲ ਜਾਉ ਹੋ ਬਲ ਬਲ ਜਾਉ, ਨੀਕੀ ਤੇਰੀ ਬਿਗਾਰੀ ਆਲੇ ਤੇਰਾ ਨਾਉ। ਨੀਕੀ ਤੇਰੀ ਬਿਗਾਰੀ ਆਲੇ ਤੇਰਾ ਨਾਉ, ਆਲਾ ਦਰਜੇ ਦਾ ਯਾਨੀ ਚੰਗਾ। ਆਲੇ ਨਹੀਂ ਕਹਿਣਾ, ਆਲੇ ਤੇਰਾ ਨਾਉ। ਰਹਾਉ, ਹਾਂਜੀ ਥੋੜਾ ਜਿਹਾ ਭਾਰਾ।
ਭਾਰਾ ਕਿ
ਰਹਾਉ। ਕੁਜਾ ਆਮਦ ਕੁਜਾ ਰਫਤੀ ਕੁਜਾ ਮੇ ਰਵੀ, ਇਹ ਕੁਜਾ ਨਹੀਂ ਕਹਿਣਾ, ਕੁਜਾ ਆਮਦ ਕੁਜਾ ਰਫਤੀ, ਇੱਥੇ ਵਿਸਰਾਮ। ਕੁਜਾ ਮੇ ਰਵੀ ਜਿਹੜਾ ਪਾਠ ਹੈ ਨਾ, ਇਹ ਸੰਬੰਧਕ ਪਾਠ ਹੈ।
ਦੁਆਰਕਾ ਨਗਰੀ ਰਾਸ ਬਗੋਈ, ਬੱਬੇ ਔਂਕੜ ਨਾਲ ਬਗੋਈ ਉਚਾਰਨ ਕਰਨਾ, ਬਗੋਈ ਨਹੀਂ ਕਹਿਣਾ। ਖੂਬ ਤੇਰੀ ਪਗਰੀ ਮੀਠੇ ਤੇਰੇ ਬੋਲ, ਦੁਆਰਕਾ ਨਗਰੀ ਕਾਹੇ ਕੇ ਮਗੋਲ। ਚੰਦੀ ਹਜ਼ਾਰ ਆਲਮ ਏਕ ਲਖਾਨਾ। ਇਹ ਪਾਠ ਧਿਆਨ ਨਾਲ ਕਰਨਾ ਹੈ, ਸੰਪਰਦਾ ਦੇ ਵਿੱਚ ਇਹ ਪਾਠ ਕਰਾਇਆ ਜਾਂਦਾ ਹੈ। ਚੰਦੀ ਹਜ਼ਾਰ ਆਲਮ, ਇੱਥੇ ਵਿਸਰਾਮ। ਏਕ ਲਖਾਨਾ ਲਿਖਿਆ ਹੋਇਆ ਪੋਥੀਆਂ ਤੇ ਏਕਲ ਖਾਨਾ, ਪਰ ਸੰਪਰਦਾ 'ਚ ਵੱਖਰਾ ਪਾਠ ਕਰਾਇਆ ਜਾਂਦਾ ਹੈ, ਏਕ ਲਖਾਨਾ। ਹਮ ਚਿਨੀ ਪਾਤਸਾਹ ਸਾਂਵਲੇ ਬਰਨਾ, ਇਹ ਵੀ ਵਿਸਰਾਮ। ਹਮ ਚੀਨੀ ਪਾਤਸਾਹ, ਇੱਥੇ ਵਿਸਰਾਮ, ਸਾਂਵਲੇ ਬਰਨਾ। ਆਸ ਪਾਤ ਗਾਜ ਪਾਤ ਨਰਹਿ ਨਰਿੰਦ, ਇਹ ਅਸਪਤ ਨਹੀਂ ਕਹਿਣਾ, ਆਸਪਾਤ। ਇਹ ਆਸ ਤੇ ਪਤ ਦੇ ਵਿੱਚ ਡੈਸ਼ ਦੇ ਕੇ ਗਾਜ ਪਾਤ ਪਾਠ ਇਕੱਠੇ ਹੀ ਹਨ। ਆਸ ਪਾਤ ਗਾਜ ਪਾਤ ਨਰਹਿ ਨਰਿੰਦ, ਨਾਮੇ ਕੇ ਸੁਆਮੀ ਮੀਰ ਮੁਕੰਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।